ਆਹ ਸਿੰਗਰ ਜਿਹੜੇ ਇਹਨਾਂ ਦਿਨਾਂ ਵਿੱਚ ਕਨਸਰਟ ਕਰਦੇ ਨੇ, ਮੈਂ ਸਮਝਦਾ ਬੜੀ ਸ਼ਰਮ ਵਾਲੀ ਗੱਲ ਹੈ, ਖਾਸ ਕਰ ਦਿਲਜੀਤ ਦੋਸਾਂਝ। ਪਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ, ਕੋਈ ਮੈਂ ਜ਼ਿਆਦਾ ਵਿਦਵਾਨ ਤਾਂ ਹੈ ਨਹੀਂ ਕਿ ਮੈਂ ਕਿਸੇ ਨੂੰ ਗਿਆਨ ਦੇਵਾਂ, ਪਰ ਜਿਨ੍ਹਾਂ ਲੋਕਾਂ ਲਈ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰ ਦਿੱਤਾ, ਆਪਦਾ ਸਰਬੰਸ ਵਾਰ ਦਿੱਤਾ, ਅੱਜ ਉਹ ਲੋਕ ਕੀ ਕਰ ਰਹੇ ਨੇ ਉਸ ਸਿੱਖੀ ਨੂੰ ਅੱਗੇ ਪਹੁੰਚਾਉਣ ਲਈ? ਦਿਲਜੀਤ ਦੋਸਾਂਝ ਦਾ ਸ਼ੋਅ ਹੋ ਰਿਹਾ ਇਹਨਾਂ ਦਿਨਾਂ ਦੇ ਵਿੱਚ ਤੇ ਸਾਡੇ ਆਪਣੇ ਖੁਦ ਦੇ ਪੰਜਾਬੀ ਉੱਥੇ ਜਾ ਕੇ ਉਸ ਸ਼ੋਅ ਦੀਆਂ ਟਿਕਟਾਂ ਲੈ ਰਹੇ ਨੇ ਤੇ ਉਸ ਸ਼ੋਅ ਨੂੰ ਦੇਖਣ ਜਾ ਰਹੇ ਨੇ। ਦੇਖੋ ਕਿੱਥੇ ਜਾ ਰਹੀ ਹੈ ਸਾਡੀ ਸਿੱਖੀ, ਕਿੱਥੇ ਜਾ ਰਿਹਾ ਸਾਡਾ ਮਿਆਰ। ਕਿਤੇ ਨਾ ਕਿਤੇ ਮੈਂ ਸਮਝਦਾ ਇਸ ਚੀਜ਼ ਨੂੰ ਲੈ ਕੇ ਐਸਜੀਪੀਸੀ ਵੀ ਬਹੁਤ ਵੱਡੀ ਜ਼ਿੰਮੇਵਾਰ ਆ। ਅੱਜ ਪੱਚੀ ਤਰੀਕ ਨੂੰ, ਕੱਲ੍ਹ ਨੂੰ ਕ੍ਰਿਸਮਸ ਆ, ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਆ। ਉਹ ਬਹੁਤ ਵੱਡਾ ਤਾਜਪੁਰ ਜਲੰਧਰ ਵਿੱਚ ਇੱਕ ਸਮਾਗਮ ਕਰਵਾ ਰਹੇ ਆ ਜਿਹੜੇ ਉੱਥੋਂ ਦੇ ਪਾਸਟਰ ਆ, ਕਿ ਉਹਨਾਂ ਦੀ ਜਿਹੜੀ ਕ੍ਰਿਸਚੀਅਨਿਟੀ ਆ, ਉਹਨਾਂ ਦਾ ਧਰਮ ਆ, ਉਹਦੇ ਬਾਰੇ ਉਹਨਾਂ ਦੇ ਬੱਚਿਆਂ ਨੂੰ ਤੇ ਆਉਣ ਵਾਲੀਆਂ ਨਸਲਾਂ ਨੂੰ ਦੱਸਿਆ ਜਾਵੇ। ਤੇ ਉੱਥੇ ਇਕੱਠ ਇਕੱਠਾ ਕਰਨ ਵਾਸਤੇ ਬਹੁਤ ਵੱਡੇ ਹਾਲੀਵੁੱਡ ਤੋਂ ਐਕਟਰਸ ਬੁਲਾਏ ਜਾ ਰਹੇ ਆ।
ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv tv ਅਤੇ ਨਿਊਜ਼ ਟੂਡੇ ਪੰਜਾਬ। ਸੋ ਦੋਸਤੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਤਰਫ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੁੱਖ ਬੁਲਾਰਾ ਰਾਣਾ ਬਲਜੀਤ ਚਹਿਲ ਤੇ ਦੂਸਰੇ ਤਰਫ ਤੁਹਾਨੂੰ ਦਿਲਜੀਤ ਦੋਸਾਂਝ ਦੇ ਕਨਸਰਟ ਦੀ ਜਿਹੜੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਸੋ ਅੱਜ ਦਾ ਇਹ ਜੇ ਮਾਮਲਾ ਹੈ, ਉਹ ਦਿਲਜੀਤ ਦੋਸਾਂਝ ਦੇ ਕਨਸਰਟ ਨੂੰ ਲੈ ਕੇ ਜੁੜਿਆ ਹੋਇਆ ਹੈ। ਜੀ ਬਿਲਕੁਲ, ਤੁਹਾਨੂੰ ਜਾਣਕਾਰੀ ਵੀ ਦੇ ਦਿੰਦੇ ਹਾਂ। ਇੱਕ ਤਰਫ ਸ਼ਹੀਦੀ ਦਿਹਾੜੇ ਨੇ ਜਿਹੜੇ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤੇ ਦੂਸਰੇ ਤਰਫ ਆਉਣ ਵਾਲੀ ਇਕੱਤੀ ਤਰੀਕ ਨੂੰ ਦਿਲਜੀਤ ਦੋਸਾਂਝ ਦੇ ਵੱਲੋਂ ਲੁਧਿਆਣਾ ਦੇ ਵਿੱਚ ਕਨਸਰਟ ਹੈ ਜਿਹੜਾ ਉਹ ਕੀਤਾ ਜਾਣਾ ਹੈ। ਸੋ ਜਿਸ ਨੂੰ ਲੈ ਕੇ ਰਾਣਾ ਬਲਜੀਤ ਚਹਿਲ ਨੇ ਜਿਹੜੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਹੁੰਦੇ ਨੇ ਤੇ ਦਿਲਜੀਤ ਨੂੰ ਨਸੀਹਤ ਦਿੰਦੇ ਨਜ਼ਰ ਆ ਰਹੇ ਨੇ। ਸੋ ਇਸ ਮੌਕੇ ਰਾਣਾ ਬਲਜੀਤ ਚਹਿਲ ਦਾ ਕਹਿਣਾ ਹੈ ਕਿ ਦਿਲਜੀਤ ਦੋਸਾਂਝ ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ, ਦਸਤਾਰ ਸਿਰ ਤੇ ਸਜਾਈ ਹੋਈ ਹੈ, ਉਸ ਨੂੰ ਪੰਜਾਬ ਦੇ ਅੰਦਰ ਜਦੋਂ ਸ਼ਹੀਦੀ ਦਿਹਾੜੇ ਦੇ ਦਿਨ ਚੱਲ ਰਹੇ ਹੋਣ ਤਾਂ ਕਨਸਰਟ ਹੈ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਸੋ ਇਸ ਮੌਕੇ ਰਾਣਾ ਬਲਜੀਤ ਚਹਿਲ ਨੇ ਕਨਸਰਟ ਦੇ ਵਿੱਚ ਜਾਣ ਵਾਲੇ ਪੰਜਾਬੀ ਨੌਜਵਾਨਾਂ ਤੇ ਵੀ ਤੰਜ ਨੇ ਜਿਹੜੇ ਉਹ ਕੱਸੇ ਨੇ। ਸੋ ਇਸ ਮੌਕੇ ਇਹ ਵੀ ਕਹਿਣਾ ਦਲਜੀਤ ਰਾਣਾ ਬਲਜੀਤ ਚਹਿਲ ਦਾ ਕਿ ਸ਼ਹੀਦੀ ਦਿਹਾੜੇ ਨੇ ਜਿਹੜੇ ਉਹ ਚੱਲ ਰਹੇ ਨੇ ਤੇ ਲੋਕਾਂ ਨੂੰ ਵੀ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਹੈ। ਤੇ ਇਸ ਸੰਬੰਧੀ ਐਸਜੀਪੀਸੀ ਤੇ ਵੀ ਨਿਸ਼ਾਨੇ ਨੇ ਜਿਹੜੇ ਰਾਣਾ ਬਲਜੀਤ ਚਹਿਲ ਦੇ ਵੱਲੋਂ ਲਗਾਏ ਗਏ ਨੇ ਕਿ ਐਸਜੀਪੀਸੀ ਨੂੰ ਵੀ ਇਸ ਤੇ ਜਿਹੜੀ ਕਾਰਵਾਈ ਆ ਉਹ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਤਰਫ ਸਿੱਖਾਂ ਦੇ ਜਿਹੜੇ ਦੁੱਖ ਭਰੇ ਦਿਨ ਨੇ, ਗੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਹੈ ਜਿਹੜਾ ਉਹ ਸ਼ਹੀਦ ਹੋਇਆ ਤੇ ਦੂਸਰੇ ਤਰਫ ਸਾਨੂੰ ਇਸ ਤਰ੍ਹਾਂ ਦੇ ਕਨਸਰਟ, ਖੁਸ਼ੀਆਂ ਭਰੇ ਗਾਣੇ ਨੇ ਜਿਹੜੇ ਉਹ ਪ੍ਰੋਗਰਾਮ ਨਹੀਂ ਕਰਵਾਉਣੇ ਚਾਹੀਦੇ। ਐਸਜੀਪੀਸੀ ਨੂੰ ਵੀ ਇਸ ਤੇ ਸਖਤ ਐਕਸ਼ਨ ਹੈ ਜਿਹੜਾ ਉਹ ਲੈਣਾ ਚਾਹੀਦਾ ਹੈ। ਉੱਥੇ ਹੀ ਦਿਲਜੀਤ ਦੋਸਾਂਝ ਨੂੰ ਵੀ ਸੋਚਣਾ ਚਾਹੀਦਾ ਕਿ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਨਸਰਟ ਹੈ ਜਿਹੜਾ ਉਹ ਨਾ ਕੀਤਾ ਜਾਵੇ। ਸੋ ਇਸ ਮੌਕੇ ਹੋਰ ਵੀ ਕੀ ਕਹਿਣਾ ਰਾਣਾ ਬਲਜੀਤ ਚਹਿਲ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ। ਸੋ ਸਾਰੀ ਵੀਡੀਓ ਹੈ ਜਿਹੜੀ ਜਰੂਰ ਸੁਣਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਹੈ ਜਿਹੜੀ ਜਰੂਰ ਦਿਓ ਕਿ ਦਿਲਜੀਤ ਦੋਸਾਂਝ ਨੂੰ ਆਉਣ ਵਾਲੀ ਇਕੱਤੀ ਤਰੀਕ ਨੂੰ ਇਹਨਾਂ ਸ਼ਹੀਦੀ ਦਿਨਾਂ ਦੇ ਵਿੱਚ ਕਨਸਰਟ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਸਿਰ ਝੁਕਾਉਣਾ ਉਸ ਲਾਸਾਨੀ ਸ਼ਹਾਦਤ ਨੂੰ ਜਿਹਨੇ ਸਿੱਖ ਪੰਥ ਦੀ ਰੱਖਿਆ ਕਰਨ ਵਾਸਤੇ, ਸਿੱਖ ਪੰਥ ਨੂੰ ਬਚਾਉਣ ਵਾਸਤੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਫਿਰ ਉਸ ਤੋਂ ਬਾਅਦ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਨਮਨ ਕਰਦੇ ਹਾਂ ਜਿਹੜੇ ਕਿ ਜਿਉਂਦੇ ਨੀਹਾਂ 'ਚ ਚਿਣ ਦਿੱਤੇ ਗਏ। ਪਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ, ਕੋਈ ਮੈਂ ਜ਼ਿਆਦਾ ਵਿਦਵਾਨ ਤਾਂ ਹੈ ਨਹੀਂ ਕਿ ਮੈਂ ਕਿਸੇ ਨੂੰ ਗਿਆਨ ਦੇਵਾਂ, ਪਰ ਜਿਨ੍ਹਾਂ ਲੋਕਾਂ ਲਈ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰ ਦਿੱਤਾ, ਆਪਦਾ ਸਰਬੰਸ ਵਾਰ ਦਿੱਤਾ, ਅੱਜ ਉਹ ਲੋਕ ਕੀ ਕਰ ਰਹੇ ਨੇ ਉਸ ਸਿੱਖੀ ਨੂੰ ਅੱਗੇ ਪਹੁੰਚਾਉਣ ਲਈ? ਮੇਰੀ ਕਿਸੇ ਨਾਲ ਨਿੱਜੀ ਕੋਈ ਰੰਜਿਸ਼ ਨਹੀਂ, ਨਾ ਮੈਂ ਨਿੱਜੀ ਲਾਈਕ ਡਿਸਲਾਈਕ ਕਰਦਾ, ਪਰ ਮੈਂ ਸਮਝਦਾ ਵੀ ਜਿਹੜੇ ਪੰਜਾਬ ਦੇ ਵਿੱਚ ਸਿੰਗਰ ਆ ਜਿੰਨੇ, ਜਦੋਂ ਸਮਾਜ ਤੁਹਾਨੂੰ ਕੁਛ ਦਿੰਦਾ ਤਾਂ ਤੁਹਾਨੂੰ ਵੀ ਸਮਾਜ ਨੂੰ ਕੁਛ ਨਾ ਕੁਛ ਦੇਣਾ ਚਾਹੀਦਾ। ਆਹ ਸਿੰਗਰ ਜਿਹੜੇ ਇਹਨਾਂ ਦਿਨਾਂ ਵਿੱਚ ਕਨਸਰਟ ਕਰਦੇ ਨੇ, ਮੈਂ ਸਮਝਦਾ ਬੜੀ ਸ਼ਰਮ ਵਾਲੀ ਗੱਲ ਹੈ। ਖਾਸ ਕਰ ਦਿਲਜੀਤ ਦੋਸਾਂਝ। ਦਿਲਜੀਤ ਦੋਸਾਂਝ ਦਾ ਸ਼ੋਅ ਲੁਧਿਆਣੇ ਹੋ ਰਿਹਾ। ਸਿਰ ਦੀ ਪੱਗ ਕਰਕੇ, ਸਿਰ ਦੇ ਤਾਜ ਕਰਕੇ ਜਿਹੜੇ ਬੰਦੇ ਨੂੰ ਵਰਲਡ ਵਾਈਡ ਨਾਮ ਮਿਲਿਆ, ਉਹ ਸਿੱਖੀ, ਉਹ ਪੱਗ ਗੁਰੂ ਸਾਹਿਬ ਦੀ ਦੇਣ, ਉਹਨਾਂ ਦੇ ਬੱਚਿਆਂ ਦੀ ਸ਼ਹਾਦਤ ਕਰਕੇ ਸਾਨੂੰ ਅੱਜ ਸਿੱਖੀ ਦਾ ਅਸੀਂ, ਮੈਂ ਸਮਝਦਾ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸੋ ਇਹਨਾਂ ਲੋਕਾਂ ਨੂੰ ਕਿਤੇ ਨਾ ਕਿਤੇ ਸ਼ਰਮ ਆਉਣੀ ਚਾਹੀਦੀ ਹੈ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਅਜਿਹੇ ਜਿਹੜੇ ਸ਼ਹਾਦਤ ਦੇ ਦਿਨ ਚੱਲੀ ਜਾਂਦੇ, ਸ਼ਹਾਦਤ ਦਾ ਮਹੀਨਾ ਚੱਲ ਰਿਹਾ, ਉਹਨਾਂ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਨਸਰਟ ਨਾ ਹੋਵੇ। ਦਿਲਜੀਤ ਦੋਸਾਂਝ ਦਾ ਸ਼ੋਅ ਹੋ ਰਿਹਾ ਇਹਨਾਂ ਦਿਨਾਂ ਦੇ ਵਿੱਚ ਤੇ ਸਾਡੇ ਆਪਣੇ ਖੁਦ ਦੇ ਪੰਜਾਬੀ ਉੱਥੇ ਜਾ ਕੇ ਉਸ ਸ਼ੋਅ ਦੀਆਂ ਟਿਕਟਾਂ ਲੈ ਰਹੇ ਨੇ ਤੇ ਉਸ ਸ਼ੋਅ ਨੂੰ ਦੇਖਣ ਜਾ ਰਹੇ ਨੇ।
ਦੇਖੋ ਕਿੱਥੇ ਜਾ ਰਹੀ ਹੈ ਸਾਡੀ ਸਿੱਖੀ, ਕਿੱਥੇ ਜਾ ਰਿਹਾ ਸਾਡਾ ਮਿਆਰ। ਕਿਤੇ ਨਾ ਕਿਤੇ ਮੈਂ ਸਮਝਦਾ ਇਸ ਚੀਜ਼ ਨੂੰ ਲੈ ਕੇ ਐਸਜੀਪੀਸੀ ਵੀ ਬਹੁਤ ਵੱਡੀ ਜ਼ਿੰਮੇਵਾਰ ਆ, ਕਿਉਂਕਿ ਐਸਜੀਪੀਸੀ ਨੇ ਕੋਈ ਉਪਰਾਲਾ ਨਹੀਂ ਕੀਤਾ ਇਸ ਚੀਜ਼ ਨੂੰ ਲੈ ਕੇ, ਸਿੱਖਾਂ ਦੀ ਸ਼ਹਾਦਤ ਨੂੰ ਦੱਸਣ ਬਾਰੇ। ਅੱਜ ਪੱਚੀ ਤਰੀਕ ਨੂੰ, ਕੱਲ੍ਹ ਨੂੰ ਕ੍ਰਿਸਮਸ ਆ, ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਆ। ਉਹ ਬਹੁਤ ਵੱਡਾ ਤਾਜਪੁਰ ਜਲੰਧਰ ਵਿੱਚ ਇੱਕ ਸਮਾਗਮ ਕਰਵਾ ਰਹੇ ਆ ਜਿਹੜੇ ਉੱਥੋਂ ਦੇ ਪਾਸਟਰ ਆ, ਕਿ ਉਹਨਾਂ ਦੀ ਜਿਹੜੀ ਕ੍ਰਿਸਚੀਅਨਿਟੀ ਆ, ਉਹਨਾਂ ਦਾ ਧਰਮ ਆ, ਉਹਦੇ ਬਾਰੇ ਉਹਨਾਂ ਦੇ ਬੱਚਿਆਂ ਨੂੰ ਤੇ ਆਉਣ ਵਾਲੀਆਂ ਨਸਲਾਂ ਨੂੰ ਦੱਸਿਆ ਜਾਵੇ। ਤੇ ਉੱਥੇ ਇਕੱਠ ਇਕੱਠਾ ਕਰਨ ਵਾਸਤੇ ਬਹੁਤ ਵੱਡੇ ਹਾਲੀਵੁੱਡ ਤੋਂ ਐਕਟਰਸ ਬੁਲਾਏ ਜਾ ਰਹੇ ਆ, ਮੰਨੇ ਪਰਮੰਨੇ ਐਕਟਰ ਉੱਥੇ ਆ ਰਹੇ, ਸਿਰਫ ਇਸ ਗੱਲ ਕਰਕੇ ਕਿ ਉਹਨਾਂ ਦੇ ਨਾਂ ਨੂੰ ਕਰਾਊਡ ਹੋਊਗਾ। ਕਰਾਊਡ ਜਦੋਂ ਹੋ ਗਿਆ, ਉਸ ਤੋਂ ਬਾਅਦ ਸਾਰਾ ਕੁਝ ਜਿਹੜਾ ਹੈਗਾ ਅਸੀਂ ਆਪਦੇ ਧਰਮ ਬਾਰੇ ਗਿਆਨ ਦੇਵਾਂਗੇ ਤੇ ਅਸੀਂ ਸਾਡੇ ਜਿਹੜੇ ਧਰਮ ਦੇ ਵਿੱਚ ਕੋਈ ਕ੍ਰਿਸਚੀਅਨਿਟੀ ਦੇ ਵਿੱਚ ਪ੍ਰਾਪਤੀਆਂ ਉਹ ਆਪਣੇ ਬੱਚਿਆਂ ਨੂੰ ਦੱਸਾਂਗੇ ਤੇ ਬੱਚੇ ਉਸ ਉੱਤੇ ਅਮਲ ਕਰਨਗੇ। ਪਰ ਅਸੀਂ ਕੀ ਕਰ ਰਹੇ ਹਾਂ? ਸਾਡੀ ਐਸਜੀਪੀਸੀ ਕੀ ਕਰ ਰਹੀ ਹੈ? ਸਾਡੇ ਪੰਜਾਬ ਦੀ ਸਭ ਤੋਂ ਪੰਥਕ ਪਾਰਟੀ ਅੱਜ ਹਾਸ਼ੀਏ ਤੇ ਆ ਗਈ, ਜਿਨ੍ਹਾਂ ਨੇ ਬੱਚਿਆਂ ਨੂੰ ਦੱਸਣਾ ਸੀ। ਮੇਰਾ ਐਸਜੀਪੀਸੀ ਨੂੰ ਇੱਕ ਸਵਾਲ ਹੈ ਕਿ ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਵਾਸਤੇ ਤੁਸੀਂ ਕੀ ਕਰ ਰਹੇ ਹੋ, ਕੀ ਆਪਦੇ ਬੱਚਿਆਂ ਨੂੰ ਦੱਸ ਰਹੇ ਹੋ, ਕੀ ਤੁਸੀਂ ਸਿੱਖ ਧਰਮ ਦਾ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਪ੍ਰਚਾਰ ਕਰ ਰਹੇ ਹੋ, ਕਿੱਥੇ ਕਿੱਥੇ ਜਾ ਕੇ ਤੁਸੀਂ ਐਲਈਡੀਆਂ ਜਾਂ ਐਲਸੀਡੀਆਂ ਲਾ ਕੇ ਫਿਲਮਾਂ ਦਿਖਾਈਆਂ। ਕੌਨਸਰਟਾਂ ਵਾਸਤੇ ਸਰਕਾਰਾਂ ਮਨਜ਼ੂਰੀਆਂ ਦੇ ਦਿੰਦੀਆਂ, ਪਰ ਇਹਨਾਂ ਚੀਜ਼ਾਂ ਵਾਸਤੇ ਕੋਈ ਉਪਰਾਲਾ ਨਹੀਂ। ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ ਖੁਦ ਚਾਹੀਦਾ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਵੋਟਾਂ ਲੈਣ ਵਾਸਤੇ ਹਰੇਕ ਥਾਂ ਤੇ ਪ੍ਰਚਾਰ ਕਰਦੇ ਹੋ, ਵੱਡੀਆਂ ਵੱਡੀਆਂ ਐਲਸੀਡੀਆਂ ਲਾ ਕੇ, ਇਹਨਾਂ ਦਿਨਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾਂਦਾ ਤੇ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਕਿ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀ ਆ, ਉਹਦੇ ਬਾਰੇ ਉਹਨਾਂ ਨੂੰ ਦੱਸਿਆ ਜਾਂਦਾ। ਮੈਂ ਫਿਰ ਇਹ ਗੱਲ ਕਹਿਣਾ, ਦਿਲਜੀਤ ਦੋਸਾਂਝ ਨੂੰ ਇਸ ਚੀਜ਼ ਲਈ ਸ਼ਰਮ ਆਉਣੀ ਚਾਹੀਦੀ ਆ ਕਿ ਉਹ ਜਾ ਕੇ ਯਾਰ ਕਨਸਰਟ ਕਰ ਰਹੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਜਾ ਕੇ, ਇਹਨਾਂ ਦੇ ਇਹ ਦਿਨ ਤਾਂ ਮਾਤਮ ਦੇ ਹੁੰਦੇ ਆ, ਇਹਨਾਂ ਦਿਨਾਂ ਦੇ ਸਾਨੂੰ ਰੋਟੀ ਨਹੀਂ ਚੰਗੀ ਲੱਗਦੀ। ਜਦੋਂ ਬੱਚਿਆਂ ਨੂੰ ਇਹਨਾਂ ਛੋਟੀਆਂ ਛੋਟੀਆਂ ਸ਼ਹਾਦਤਾਂ ਬਾਰੇ ਦੱਸਦੇ ਆ ਤਾਂ ਬੱਚੇ ਰੋਂਦੇ ਆ ਤੇ ਸਾਰੇ ਵਿਲਕਦੇ ਆ ਕਿ ਸਾਡੇ ਇੰਨੇ ਇੰਨੇ ਬੱਚਿਆਂ ਨੂੰ ਜ਼ਾਲਮਾਂ ਨੇ ਕਿਵੇਂ ਸ਼ਹੀਦ ਕਰ ਦਿੱਤਾ। ਤੁਹਾਡੇ ਖੁਦ ਦੇ ਬੱਚੇ ਦੇ ਥੋੜਾ ਜਿਹਾ ਬੁਖਾਰ ਚੜ੍ਹ ਜਾਏ ਇਹਨਾਂ ਦਿਨਾਂ ਦੇ ਵਿੱਚ ਜਾ ਕੇ ਤੇ ਜੇ ਸਾਹ ਔਖਾ ਹੋਣ ਲੱਗ ਜੇ, ਆਪਾਂ ਕਿਵੇਂ ਤੜਫਦੇ ਆ। ਤੇ ਉਸ ਵੇਲੇ ਗੁਰੂ ਸਾਹਿਬ ਦਾ ਕਿੱਡਾ ਵੱਡਾ ਦਿਲ ਆ ਜਿਨ੍ਹਾਂ ਨੇ ਆਪਦਾ ਪੰਥ ਇਹ ਦੇ ਉੱਪਰੋਂ ਸਾਰਾ ਕੁਝ ਆਪਦਾ ਵਾਰ ਦਿੱਤਾ। ਯਾਰ ਦਿਲਜੀਤ ਸਿੰਘ, ਥੋੜੀ ਬਹੁਤ ਸ਼ਰਮ ਕਰ ਕਾਕਾ। ਕਨਸਰਟ ਹੋ ਸਕਦੇ ਸੀ, ਕਨਸਰਟ ਜਾਂ ਤਾਂ ਅਕਤੂਬਰ ਵਿੱਚ ਕਰ ਲੈਂਦੇ ਜਾਂ ਤੁਸੀਂ ਜਨਵਰੀ ਦੇ ਲਾਸਟ ਮਹੀਨੇ ਦੇ ਵਿੱਚ ਆ ਕੇ ਜਨਵਰੀ ਦੀ ਅਖੀਰਲੀਆਂ ਤਰੀਕਾਂ ਵਿੱਚ ਕਰ ਲੈਂਦੇ। ਇਹਨਾਂ ਤਰੀਕਾਂ ਵਿੱਚ ਕਨਸਰਟ ਕਰਨੇ ਜ਼ਰੂਰੀ ਸੀ? ਤੇ ਸਰਕਾਰਾਂ ਨੂੰ ਵੀ ਇਹ ਚੀਜ਼ ਚਾਹੀਦੀ ਆ, ਚਾਹੇ ਤੁਹਾਡਾ ਰੈਵਨਿਊ ਵੀ ਆਉਂਦਾ ਇਸ ਚੀਜ਼ ਤੋਂ, ਠੇਕਿਆਂ ਤੋਂ, ਠੇਕੇ ਵੀ ਬੰਦ ਹੋਣੇ ਚਾਹੀਦੇ ਇੱਕ ਮਹੀਨਾ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਿੰਨੇ ਹੈਗੇ ਐਸਜੀਪੀਸੀ, ਉੱਥੇ ਐਲਸੀਡੀਆਂ ਲਾ ਕੇ ਹਰੇਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਬੱਚਿਆਂ ਦੀ ਸ਼ਹਾਦਤ ਬਾਰੇ ਦੱਸੇ, ਆਪਦੀ ਕੌਮ ਦੀ ਸ਼ਹਾਦਤ ਬਾਰੇ ਦੱਸੇ। ਮੈਂ ਕੱਲ ਇੱਕ ਦੋ ਉਦਾਹਰਨਾਂ ਇਦਾਂ ਦੀਆਂ, ਜਿਹੜੇ ਕਿ ਬੰਦੇ ਹੋਟਲ ਚਲਾਉਂਦੇ ਆ, ਜਿਹੜੇ ਬੰਦੇ ਮੈਂ ਸਮਝਦਾ ਆਪਦਾ ਬਿਜ਼ਨਸ ਲਈ, ਰੋਟੀ ਲਈ ਮੀਟ ਮਾਸ ਮੱਛੀ ਦਾ ਕੰਮ ਕਰਦੇ ਆ, ਹਫ਼ਤੇ ਤੋਂ ਉਹਨਾਂ ਨੇ ਵੀ ਆਪਦੀਆਂ ਦੁਕਾਨਾਂ ਬੰਦ ਕਰ ਰੱਖੀਆਂ, ਉਹਨਾਂ ਦੀ ਵੀ ਰੋਜ਼ੀ ਰੋਟੀ ਆ, ਉਹਨਾਂ ਨੇ ਵੀ ਦੁਕਾਨਾਂ ਬੰਦ ਕਰ ਰੱਖੀਆਂ। ਤੇ ਉਹਨਾਂ ਲੋਕਾਂ ਲਈ ਮੋਹਾਲੀ ਦੇ ਵਿੱਚ ਇੱਦਾਂ ਦੇ ਲੋਕ ਆ ਜਿਨ੍ਹਾਂ ਨੇ ਕਿ ਐਲਸੀਡੀਆਂ ਚੱਲ ਰਹੀਆਂ, ਥੱਲੇ ਲੰਗਰ ਵਰਤਾਏ ਜਾ ਰਹੇ ਆ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸਿਮਰਨ ਹੋ ਰਿਹਾ। ਜਿਹੜੇ ਵੱਡੇ ਸ਼ਹਿਰਾਂ ਵਿੱਚ ਨਹੀਂ ਪਤਾ ਬੱਚਿਆਂ ਨੂੰ ਇਸ ਕਲਚਰ ਦਾ, ਉਹਨਾਂ ਸ਼ਹਿਰਾਂ ਵਿੱਚ ਇਸ ਕਲਚਰ ਨੂੰ ਦੱਸਿਆ ਜਾ ਰਿਹਾ ਕਿ ਸ਼ਹਾਦਤ ਕੀ ਸੀ। ਤੇ ਯਾਰ ਤੁਸੀਂ ਸਿਰਾਂ ਤੇ ਪੱਗ, ਸਿਰਾਂ ਦੇ ਤਾਜ, ਜਿਨ੍ਹਾਂ ਨੇ ਤੁਹਾਨੂੰ ਇੰਨਾ ਕੁਛ ਦੇ ਦਿੱਤਾ, ਤੁਸੀਂ ਉਸ ਨੂੰ ਇਹ ਪਾਸੇ ਰੱਖ ਕੇ ਸਾਰਾ ਕੁਝ ਭੁੱਲ ਗਏ। ਸੋ ਮੈਂ ਕਿਸੇ ਦੇ ਹੱਕ 'ਚ ਨਹੀਂ, ਮੈਂ ਕਿਸੇ ਦੇ ਵਿਰੋਧ 'ਚ ਨਹੀਂ, ਪਰ ਜੇ ਸੁਸਾਇਟੀ ਸਿੰਗਰਾਂ ਨੂੰ ਕੁਝ ਦਿੰਦੀ ਹੈ, ਇਸ ਹੱਦ ਤੱਕ ਪਹੁੰਚਾ ਦਿੰਦੀ ਆ, ਉਹਨਾਂ ਨੂੰ ਫੇਮਸ ਕਰ ਦਿੰਦੀ ਆ, ਤਾਂ ਸੁਸਾਇਟੀ ਪ੍ਰਤੀ ਵੀ ਕੋਈ ਨਾ ਕੋਈ ਸਾਡੀ ਦੇਣ ਬਣਦੀ ਆ ਕਿ ਅਸੀਂ ਦੇਣ ਕੀ ਦੇ ਰਹੇ ਸੁਸਾਇਟੀ ਨੂੰ। ਕੀ ਤੁਸੀਂ ਦੱਸ ਰਹੇ ਹੋ ਕਿ ਪੱਚੀ ਤਰੀਕ ਨੂੰ ਕ੍ਰਿਸਮਸ ਵਾਲੇ ਦਿਨ ਪੱਗਾਂ ਦੇ ਉੱਤੇ ਤੁਸੀਂ ਟੋਪੀਆਂ ਲਾਓ? ਕੀ ਤੁਸੀਂ ਆਪਦੇ ਬੱਚਿਆਂ ਨੂੰ ਦੱਸ ਰਹੇ ਹੋ? ਕੀ ਦਿਲਜੀਤ ਦੋਸਾਂਝ ਮੈਸੇਜ ਦੇ ਰਿਹਾ ਕਿ ਸ਼ਹਾਦਤ ਦੇ ਦਿਨਾਂ ਦੇ ਵਿੱਚ ਪੱਗ ਬੰਨ੍ਹ ਕੇ ਕਨਸਰਟ ਕਰੂਗਾ, ਉੱਥੇ ਛਾਲਾਂ ਮਾਰੂਗਾ, ਜਦੋਂ ਕਿ ਸਾਰਾ ਸਿੱਖ ਜਗਤ ਵਿਰਲਾਪ ਕਰ ਰਿਹਾ। ਫਤਿਹਗੜ੍ਹ ਸਾਹਿਬ ਜਾ ਕੇ ਦੇਖੋ ਨਾ ਲੋਕਾਂ ਨੂੰ ਜਿਹੜੇ ਉੱਥੇ ਉਸੇ ਠੰਡੇ ਬੁਰਜ ਦੇ ਵਿੱਚ ਬਹਿ ਕੇ ਤਪ ਕਰ ਰਹੇ ਨੇ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਨੇ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿ ਇਹਨਾਂ ਦਿਨਾਂ ਦੇ ਵਿੱਚ ਠੇਕਿਆਂ ਦੇ ਤੇ ਜਿਹੜੀ ਏਦਾਂ ਦੇ ਕਨਸਰਟਾਂ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਪੰਜਾਬ, ਜਿਸ ਪੰਜਾਬ ਦੇ ਵਿੱਚ ਗੁਰੂ ਸਾਹਿਬ ਨੇ ਸਰਸਾ ਪਾਰ ਕੀਤੀ, ਚਮਕੌਰ ਦੀ ਗੜੀ, ਉਸੇ ਪੰਜਾਬ ਦੇ ਵਿੱਚ ਯਾਰ ਲੁਧਿਆਣੇ ਦੇ ਵਿੱਚ ਸ਼ੋਅ ਹੋ ਰਿਹਾ। ਲਾਹਨਤ ਵਾਲੀ ਗੱਲ ਆ, ਇੱਕ ਮਹੀਨਾ ਤਾਂ ਉਡੀਕ ਕਰ ਲੈਂਦੇ। ਸੋ ਫਿਰ ਮੇਰਾ ਨਮਨ ਹੈ ਉਹਨਾਂ ਨਿੱਕੀਆਂ ਜਿੰਦਾਂ ਵੱਡੇ ਸਾਕੇ ਤੇ ਉਸ ਗੁਰੂ ਸਾਹਿਬ ਦੇ ਅੱਗੇ ਜਿਨ੍ਹਾਂ ਨੇ ਆਪਦਾ ਸਰਬੰਸ ਵਾਰ ਦਿੱਤਾ ਪੰਥ ਲਈ। ਤੇ ਮੈਂ ਅਰਦਾਸ ਕਰਦਾ ਗੁਰੂ ਸਾਹਿਬ ਅੱਗੇ ਕਿ ਇਸ ਪੰਥ ਨੂੰ ਫਿਰ ਕੋਈ ਸਮੱਤ ਦਿਓ, ਇਹਨਾਂ ਨੂੰ ਅਕਲ ਦਿਓ ਕਿ ਆਪਦੇ ਪੰਥ ਦੀ ਸੇਵਾ ਕਰ ਸਕਣ। ਕਿਹੜਾ ਇਹੋ ਜਿਹਾ ਧਰਮ ਹੈ ਜਿਹਦੇ ਵਿੱਚ ਗੁਰੂ ਨੇ ਸ਼ਹਾਦਤ ਦਿੱਤੀ ਹੋਵੇ? ਇੱਕ ਧਰਮ ਦੱਸ ਦਿਓ ਕਿਹੜਾ ਇਹੋ ਜਿਹਾ ਪੀਰ ਪੈਗੰਬਰ ਆ ਜਿਹਨੇ ਸ਼ਹਾਦਤ ਦੇ ਕੇ ਆਪਦਾ ਪਰਿਵਾਰ ਵਾਰ ਕੇ ਆਪਦਾ ਧਰਮ ਬਚਾਇਆ ਹੋਵੇ? ਇੱਕੋ ਇੱਕ ਪੰਥ ਆ, ਸਿੱਖ ਪੰਥ। ਤੇ ਸਾਡੀ ਤਰਾਸਗੀ ਆ, ਨਾ ਉਹ ਐਸਜੀਪੀਸੀ ਬਚਾ ਸਕੀ ਆ, ਨਾ ਉਹਨੂੰ ਰਾਜਨੀਤਿਕ ਪਾਰਟੀਆਂ ਬਚਾ ਸਕੀਆਂ, ਤੇ ਨਾ ਹੀ ਸਭ ਨੂੰ ਪੰਥ ਦਾ ਨੁਕਸਾਨ ਕਰਨ ਵਾਲੀ ਅਕਾਲੀ ਦਲ ਦੀ ਜਮਾਤ, ਜਿਹਦੇ ਪ੍ਰਧਾਨਾਂ ਨੂੰ ਸਜ਼ਾਵਾਂ ਲੱਗੀਆਂ, ਉਹ ਬਚਾ ਸਕੇ ਆ। ਹੁਣ ਇਸ ਪੰਥ ਨੂੰ ਗੁਰੂ ਮਹਾਰਾਜ ਆਪ ਕੋਈ ਸਮੱਤ ਦੇਣ ਤਾਂ ਠੀਕ ਹੈ, ਤੇ ਨਹੀਂ ਮੇਰੀ ਬੇਨਤੀ ਹੈ ਲੋਕਾਂ ਅੱਗੇ ਕਿ ਤੁਸੀਂ ਕਿਤੇ ਨਾ ਕਿਤੇ ਇਸ ਚੀਜ਼ ਦਾ ਵਿਰੋਧ ਜ਼ਰੂਰ ਕਰਿਆ ਕਰੋ। ਧੰਨਵਾਦ।